ਇਕਾਨਮੀ ਪੰਜ ਟ੍ਰਿਲੀਅਨ ਹੋ ਜਾਣੀ ਆ, ਉਹ ਇਕਾਨਮੀ ਤਗੜੇ ਲੋਕਾਂ ਦੀ ਹੋਣੀ ਆ। ਜਿਹੜੇ ਪੰਜਾਬ ਸਰਕਾਰ ਆ, ਉਹਨਾਂ ਵੀ ਵਾਅਦਾ ਕੀਤਾ ਸੀ ਕਿ ਅਸੀਂ ਪੰਜ ਮਿੰਟ 'ਚ ਐਮਐਸਪੀ ਜਾਰੀ ਕਰਾਂਗੇ, ਕਿਉਂਕਿ ਇੱਕ ਬੰਨੇ ਪੰਜ ਸੌ ਏਕੜ ਵਾਲਾ ਕਿਸਾਨ ਆ ਤੇ ਇੱਕ ਬੰਨੇ ਦਸ ਏਕੜ ਤੱਕ ਵਾਲਾ ਕਿਸਾਨ ਆ, ਨਾ ਕਿ ਉਹਨਾਂ ਦੇ ਪਿੱਛ ਲੱਗ ਬਣਨਾ ਚਾਹੀਦਾ। ਜਿਵੇਂ ਚੀਨ ਨੇ ਆਪਣੀ ਮਾਰਕੀਟ ਖੜੀ ਕੀਤੀ ਆ ਖੁਦ ਲਈ, ਉਸੇ ਤਰ੍ਹਾਂ ਯਤਨ ਕਰਨੇ ਚਾਹੀਦੇ ਆ, ਨਾ ਕਿ ਵੱਡਿਆਂ ਘਰਾਣਿਆਂ ਦੇ ਮਗਰ ਲੱਗ ਕੇ। ਜਿਹੜਾ ਆਂਦੇ ਭਾਰਤ ਕਿੰਨੂ ਵੇਖੋ ਕਿੰਨਾ ਰੁਲਿਆ ਭੋਰ ਹੱਲੇ ਵੇਖੋ, ਇਹ ਨੀਤੀ ਜਿਹੜੀ ਆ ਸਰਕਾਰ ਨੂੰ ਛੱਡਣੀ ਚਾਹੀਦੀ। ਅੱਜ ਮੋਦੀ ਦਾ ਪੁਤਲਾ ਫੂਕ। ਸੰਘਰਸ਼ ਕਮੇਟੀ ਜਿੰਦਾਬਾਦ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ, ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ। ਕਿਸਾਨਾਂ ਦੇ ਹੱਕ ਲੈ ਕੇ ਰਵਾਂਗੇ, ਲੈ ਕੇ ਰਵਾਂਗੇ। ਬਾਜੋ ਭਗੌੜੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੋਹਲਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਕਾਈ ਚੋਹਲਾ ਸਾਹਿਬ, ਸਾਰੇ ਵਰਕਰ, ਕੁਝ ਵਰਕਰ ਜਿਹੜੇ ਆਪਣੇ ਸੇਵਾਦਾਰ ਨਾਲ ਸਾਡੇ ਉਹ ਉੱਥੇ ਬਾਰਡਰ ਦੇ ਉੱਤੇ ਬੈਠੇ ਆ ਤੇ ਬਾਕੀ ਜਿੰਨੇ ਪਿੰਡ ਦੇ ਵਿੱਚ ਹਾਜ਼ਰ ਆ। ਅੱਜ ਜੋ ਜਥੇਬੰਦੀ ਵੱਲੋਂ ਕਾਲ ਆਈ ਸੀ ਵੀ ਮੋਦੀ ਦੇ ਪੁਤਲੇ ਫੂਕੇ ਜਾਣ ਤਾਂ ਜੋ ਜੋ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ। ਅੱਜ ਦਾ ਜਿਹੜਾ ਮੇਨ ਏਜੰਡਾ ਵਾ ਉਹੀ W T O। W T O ਦਾ ਮਤਲਬ ਵਰਲਡ ਟ੍ਰੇਡ ਆਰਗੇਨਾਈਜੇਸ਼ਨ, ਵਿਸ਼ਵ ਵਪਾਰ ਸੰਸਥਾ, ਜਿਹਦੇ ਵਿੱਚ ਸਾਰੇ ਦੇਸ਼ਾਂ ਨੇ ਇੱਕ ਸੰਸਥਾ ਬਣਾਈ ਆ ਵੀ ਖੁੱਲ੍ਹਾ ਵਪਾਰ ਹੋਵੇ ਤੇ ਜਿਹੜੇ ਸਬਸਿਡੀਆਂ ਕਿਸਾਨਾਂ ਨੂੰ ਦੇਸ਼ਾਂ ਦੇ ਵਿੱਚ ਦਿੱਤੀਆਂ ਜਾਂਦੀਆਂ ਵਾ, ਉਹ ਵੱਡੇ ਦੇਸ਼ਾਂ ਨੇ ਬਣਾਈਆਂ ਵੀ ਜਿਹੜੇ ਛੋਟੇ ਦੇਸ਼ ਆ, ਜਿਵੇਂ ਭਾਰਤ ਦੇ ਵਿੱਚ ਅਨਾਜ ਦੀ ਖਪਤ ਬਹੁਤ ਜ਼ਿਆਦਾ ਵਾ, ਉਹਨਾਂ ਇੱਕ ਮੰਡੀ ਦੇ ਤੌਰ ਤੇ ਵੇਖ ਕੇ ਇਹਨੂੰ ਵੀ ਇੱਥੇ ਅਨਾਜ ਜਿਹੜਾ ਵਾ ਉਹ ਸਾਡਾ ਵਿਕੇ ਤੇ ਜਿਹੜਾ ਉੱਥੋਂ ਦੇ ਲੋਕਲ ਕਿਸਾਨ ਆ, ਜਿਨ੍ਹਾਂ ਦੀ ਕਿਸਾਨੀ ਜਿਹੜੀ ਆ ਛੋਟੀ ਆ, ਕਿਉਂਕਿ ਇੱਕ ਬੰਨੇ ਪੰਜ ਸੌ ਏਕੜ ਵਾਲਾ ਕਿਸਾਨ ਆ ਤੇ ਇੱਕ ਬੰਨੇ ਜਿਹੜਾ ਭਾਰਤ ਦਾ ਹਿੰਦੁਸਤਾਨ ਦਾ ਕਿਸਾਨ ਆ, ਦੋ ਚਾਰ ਪੰਜ ਦਸ ਏਕੜ ਤੱਕ ਵਾਲਾ ਕਿਸਾਨ ਆ ਨਾਰਮਲ। ਜਦੋਂ ਵੱਡੇ ਕਿਸਾਨ ਡਬਲਯੂ ਟੀ ਓ ਤਹਿਤ ਪੰਜਾਬ ਭਾਰਤ ਦੇ ਵਿੱਚ ਮਾਲ ਵੇਚਣ ਆਉਣਗੇ, ਉਹਦੇ ਨਾਲ ਜਿਹੜੇ ਭਾਰਤ ਭਾਰਤ ਦੇ ਕਿਸਾਨ ਆ ਉਹਨਾਂ ਦੀ ਆਰਥਿਕ ਹਾਲਤ ਜਿਹੜੀ ਆ ਉਹ ਮਾੜੀ ਹੋਊਗੀ, ਤਰਸਯੋਗ ਹੋਊਗੀ, ਕਿਉਂਕਿ ਡਬਲਯੂ ਟੀ ਓ ਦੇ ਤਹਿਤ ਕੁਝ ਪਦਾਰਥ ਦੇਣ ਦੇ ਲੈਣ ਦੇ ਬਦਲੇ ਅਨਾਜ, ਜਿਵੇਂ ਇੱਥੋਂ ਮੈਡੀਸਨ ਜਾਂਦੇ ਇੰਡੀਆ ਚੋਂ, ਉਹਦੇ ਬਦਲੇ ਅਨਾਜ ਉਹਨਾਂ ਧੱਕੇ ਨਾਲ ਦੇਣ ਲਈ ਭਾਰਤ ਨੂੰ ਮਜਬੂਰ ਕੀਤਾ ਵੀ ਕਿਉਂਕਿ ਡਬਲਯੂ ਟੀ ਓ ਦੇ ਮੈਂਬਰ ਨੂੰ ਲੈਣ ਦੇਣ ਜਿਹੜਾ ਵਾ ਇਦਾਂ ਹੀ ਕਰਨਾ ਪੈਂਦਾ। ਸੋ ਸਾਡੀ ਬੇਨਤੀ ਇਹ ਆ ਵੀ ਜਿਹੜੀ ਇਹ ਮਾਰੂ ਨੀਤੀ ਆ, ਜੇ ਸਰਕਾਰ ਇੱਕਦਮ ਬਾਹਰ ਨਹੀਂ ਆ ਸਕਦੀ, ਕੋਈ ਵਧੀਆ ਪਾਲਿਸੀ ਬਣਾ ਕੇ ਕਿਸਾਨ ਭਾਰਤ ਦੇ ਕਿਸਾਨਾਂ ਬਾਰੇ, ਕਿਉਂਕਿ ਆਪਣੇ ਦੇਸ਼ ਦੀ ਜਿਹੜੀ ਆਬਾਦੀ ਬਹੁਤ ਜ਼ਿਆਦਾ ਵਾ, ਜਿਹੜੇ ਦੂਜੇ ਦੇਸ਼ ਆ ਉਹਨਾਂ ਮੁਕਾਬਲੇ ਆਪਣੀਆਂ ਨੀਤੀਆਂ ਜਿਹੜੀਆਂ ਪਾਲਿਸੀਆਂ ਉਹ ਵੱਖਰੀਆਂ ਹੋਣੀਆਂ ਚਾਹੀਦੀਆਂ ਵਾ, ਨਾ ਕਿ ਉਹਨਾਂ ਦੇ ਪਿੱਛ ਲੱਗ ਬਣਨਾ ਚਾਹੀਦਾ। ਜਿਵੇਂ ਚੀਨ ਨੇ ਆਪਣੀ ਮਾਰਕੀਟ ਖੜੀ ਕੀਤੀ ਆ ਖੁਦ ਲਈ, ਉਸੇ ਤਰ੍ਹਾਂ ਯਤਨ ਕਰਨੇ ਚਾਹੀਦੇ ਆ, ਨਾ ਕਿ ਵੱਡਿਆਂ ਘਰਾਣਿਆਂ ਦੇ ਮਗਰ ਲੱਗ ਕੇ। ਜਿਹੜਾ ਆਂਦੇ ਭਾਰਤ ਦੇ ਵਿੱਚ ਜਿਹੜੀ ਇਕਾਨਮੀ ਪੰਜ ਟ੍ਰਿਲੀਅਨ ਹੋ ਜਾਣੀ ਆ, ਉਹ ਇਕਾਨਮੀ ਤਗੜੇ ਲੋਕਾਂ ਦੀ ਹੋਣੀ ਆ। ਜਿਹੜੇ ਪਿੰਡਾਂ ਦੇ ਗਰੀਬ ਲੋਕ ਆ, ਪੰਜਾਬ 'ਚ ਤੇ ਹਾਲਤ ਫਿਰ ਵੀ ਕੋਈ ਠੀਕ ਆ, ਜਿਹੜੇ ਬਾਹਰ ਜਾ ਕੇ ਬਿਹਾਰ, ਐਮਪੀ, ਉੜੀਸਾ ਇਹੋ ਜਿਹੇ ਆ ਜਿੱਥੇ ਹਾਲੀ ਤੱਕ ਲੋਕਾਂ ਨੂੰ ਕੱਪੜਾ ਪਾਉਣ ਨੂੰ ਨਹੀਂ ਮਿਲਦਾ, ਉਹਨਾਂ ਨੂੰ ਆਰਥਿਕ ਦਸ਼ਾ ਜਿਹੜੀ ਸੁਧਾਰਨ ਬਦਲੇ ਜਿਹੜੇ ਲੋਕਲ ਉਦਯੋਗ ਆਪਣੇ ਉਹਨਾਂ ਨੂੰ ਵਿਕਸਿਤ ਕਰਨ ਬਦਲੇ ਜਿਹੜੇ ਖੇਤੀ ਆਧਾਰਿਤ ਉਦਯੋਗ ਪੰਜਾਬ 'ਚ ਹੁਣ ਕਿੰਨੂ ਵੇਖੋ ਕਿੰਨਾ ਰੁਲਿਆ ਭੋਰ ਹੱਲੇ ਵੇਖੋ, ਇਹ ਨੀਤੀ ਜਿਹੜੀ ਆ ਸਰਕਾਰ ਨੂੰ ਛੱਡਣੀ ਚਾਹੀਦੀ ਆ ਤੇ ਲੋਕ ਪੱਖੀ ਨੀਤੀਆਂ ਬਣਾਉਣੀਆਂ ਚਾਹੀਦੀਆਂ। ਇਸੇ ਲਈ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੱਜ ਮੋਦੀ ਦਾ ਪੁਤਲਾ ਫੂਕ ਰਹੇ ਆ। ਦੂਜੇ ਬੰਨੇ ਜਿਹੜੀ ਪੰਜਾਬ ਸਰਕਾਰ ਆ, ਉਹਨਾਂ ਵੀ ਵਾਅਦਾ ਕੀਤਾ ਸੀ ਕਿ ਅਸੀਂ ਪੰਜ ਮਿੰਟ 'ਚ ਐਮਐਸਪੀ ਜਾਰੀ ਕਰਾਂਗੇ, ਉਹਨਾਂ ਵੀ ਕੋਈ ਕਾਰਵਾਈ ਜਿਹੜੀ ਮੁੜ ਕੇ ਨਹੀਂ ਕੀਤੀ। ਇਹ ਸਿਆਸੀ ਭਾਰ ਜਿਹੜੇ ਆ ਉਹ ਉਹੀ ਗੱਲ ਉਹਨਾਂ ਨੇ ਕਰਤੀ ਆ। ਸੋ ਅਸੀਂ ਬੇਨਤੀ ਕਰਦੇ ਆ ਕਿ ਇਹ ਜਿਹੜੀਆਂ ਨੀਤੀਆਂ ਵਾ ਇਹਨਾਂ ਨੂੰ ਬਦਲਿਆ ਜਾਵੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ।